ਤੁਸੀਂ ਦੇਖੋ, ਹਨੇਰੀ ਆ ਗਈ ਵਿਕਾਸ ਕਾਰਜਾਂ ਦੀ। ਮੈਂ ਕਹਿੰਦਾ ਰਿਹਾ ਕਿ ਪੰਚਾਇਤਾਂ ਆਮ ਆਦਮੀ ਪਾਰਟੀ ਦੇ ਪੱਖ ਦੀਆਂ ਚੁਣ ਲਓ, ਉਹ ਜਿਹੜੇ ਪੁਰਾਣੇ ਬੈਠੇ ਨੇ ਇਹ ਜਾਣ ਕੇ ਕੰਮ ਤੁਰਨ ਨਹੀਂ ਦਿੰਦੇ। ਆ ਪੰਚਾਇਤਾਂ ਚੁਣੀਆਂ ਨੂੰ ਹਲੇ ਦੋ ਮਹੀਨੇ ਹੋਏ ਨੇ, ਆ ਗਈ ਨਾ ਕੰਮਾਂ ਦੀ ਹਨੇਰੀ। ਸਾਲ ਦੇ ਦਿਓ, ਇੱਕ ਸਾਲ ਪੂਰੇ ਪੰਜਾਬ ਦੇ ਪਿੰਡਾਂ ਨੂੰ ਇੱਕ ਨੰਬਰ ਦਾ ਬਣਾ ਕੇ ਦਿਖਾਊਂਗਾ, ਤੁਹਾਡੇ ਨਾਲ ਮੇਰਾ ਵਾਅਦਾ ਰਿਹਾ। ਕੱਲ ਬੀਤੀ ਪਰਸੋਂ ਅਸੀਂ ਮੀਟਿੰਗ ਦਿੱਤੀ, ਬੀਤੀ ਪਰਸੋਂ ਮੀਟਿੰਗ 'ਚ ਜਿੰਨੇ ਐਡੀਸ਼ਨਲ ਡਿਪਟੀ ਕਮਿਸ਼ਨਰ ਸਾਹਿਬਾਨ ਸੀਗੇ ਡਿਵੈਲਪਮੈਂਟ ਦੇ, ਰੂਰਲ ਡਿਵੈਲਪਮੈਂਟ ਦੇ, ਜਿੰਨੇ ਡੀਡੀਪੀਓ ਸੀ, ਸਾਰਿਆਂ ਨੂੰ ਸਖਤ ਆਦੇਸ਼ ਮੇਰੇ ਵੱਲੋਂ ਜਾਰੀ ਕੀਤੇ ਗਏ ਨੇ ਕਿ ਸਾਰੇ ਪਿੰਡਾਂ ਦੇ ਟੋਭਿਆਂ ਦਾ ਕੰਮ ਮੁਕੰਮਲ ਕੰਪਲੀਟ ਹੋਣਾ ਚਾਹੀਦਾ ਔਰ ਜਿੰਨੇ ਪਿੰਡ ਨੇ ਉਹ ਪਿੰਡਾਂ ਦੇ ਵਿੱਚ ਪਾਰਕਾਂ ਦਾ ਕੰਮ ਤੇ ਪਲੇ ਗਰਾਊਂਡਾਂ ਦਾ ਕੰਮ ਇਹਨੂੰ ਮੁਕੰਮਲ ਕੰਪਲੀਟ ਚਾਹੀਦਾ ਔਰ ਨਰੇਗਾ ਦਾ ਕੰਮ ਦਿਨ ਰਾਤ ਚੱਲਣਾ ਚਾਹੀਦਾ। ਔਰ ਹੈਰਾਨੀ ਦੀ ਗੱਲ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਕੋਲ ਮਨਰੇਗਾ ਦੇ ਵਿੱਚ ਹਲੇ ਖਰਚਾ ਕਰਨ ਲਈ ਪਤਾ ਕਿੰਨੇ ਪੈਸੇ ਪਏ ਨੇ? ਹਜੇ ਮਨਰੇਗਾ 'ਚ ਪੂਰੇ ਪੰਜਾਬ 'ਚ ਖਰਚ ਕਰਨ ਲਈ ਸਾਡੇ ਕੋਲ ਇੱਕ ਹਜ਼ਾਰ ਕਰੋੜ ਰੁਪਈਆ ਪਿਆ, ਇੱਕ ਹਜ਼ਾਰ ਕਰੋੜ। ਮੰਨ ਸਕਦੇ ਹੋ? ਨਹੀਂ ਤਾਂ ਕਈ ਖਜ਼ਾਨਾ ਖਾਲੀ ਹੈ, ਲੁੱਟੇ ਗਏ, ਪੱਟੇ ਗਏ, ਸਾਡੇ ਕੋਲ ਪੈਸੇ ਹੈ ਨਹੀਂ। ਇੱਕ ਸੌ ਤਰਵੰਜਾ ਕਰੋੜ ਰੁਪਈਆ ਤਾਂ ਸਾਡੇ ਕੋਲ ਆ ਪਿੰਡਾਂ ਦੇ ਵਿੱਚ ਜਿਹੜੀ ਆਹ ਆ ਜਿਹੜੇ ਤੁਹਾਡੇ ਕੰਮ ਜਿਹੜੇ ਬਾਕੀ ਦੇ ਹੋਣ ਵਾਲੇ ਨੇ, ਇਹਨਾਂ ਲਈ ਸਾਡੇ ਡਿਪਾਰਟਮੈਂਟ ਦੇ ਖਾਤੇ 'ਚ ਪਿਆ। ਆ ਕੱਲ੍ਹ ਬੀਡੀ ਬੀਡੀਪੀਓ ਸਾਹਿਬ ਉੱਥੇ ਹੀ ਸੀ, ਇਹ ਸੁਣ ਰਹੇ ਸੀ। ਪੁੱਛੋ ਇਹਨਾਂ ਨੂੰ ਕਿ ਉਸ ਮੀਟਿੰਗ 'ਚ ਕਿੱਡੇ ਅਹਿਮ ਫੈਸਲੇ ਲਿੱਤੇ ਗਏ ਨੇ। ਔਰ ਪ੍ਰੋਪਰ ਮੋਨੀਟਰਿੰਗ ਸਿਸਟਮ ਬਣਾਇਆ, ਐਵਰੀ ਵੀਕਲੀ ਰਿਪੋਰਟ ਲਿੱਤੀ ਜਾਊਗੀ ਅਫਸਰ ਸਾਹਿਬਾਨਾਂ ਤੋਂ ਕਿ ਦੱਸੋ ਤੁਸੀਂ ਪੰਜਾਬ ਦੇ ਪਿੰਡਾਂ 'ਚ ਕੀ ਕਰ ਰਹੇ ਹੋ। ਬਲਾਕ ਵਿੱਚ ਛੱਪੜ ਦੇ ਪਾਣੀ ਦਾ ਨਿਪਟਾਰਾ ਸਭ ਤੋਂ ਵੱਡੀ ਸਮੱਸਿਆ ਹੈ। ਇਸ ਲਈ ਪੰਜ ਵੱਡੇ ਪੱਖੇ ਅੱਜ ਤੱਕ ਨਹੀਂ ਸੀ ਕਿਸੇ ਸਰਕਾਰ ਨੇ ਦਿਮਾਗ ਲਾਇਆ ਹੋਣਾ। ਉੱਥੇ ਫੈਸਲਾ ਕੀਤਾ ਕਿ ਸੰਮਤੀ ਦੀ ਗ੍ਰਾਂਟ ਚੋਂ ਹਰ ਹਲਕੇ ਦੇ ਲਈ ਪੰਜ ਬੜੇ ਪੰਪ ਖਰੀਦੇ ਜਾਣਗੇ, ਪੱਖੇ ਜਿਹੜੇ ਟਰੈਕਟਰ ਦੇ ਪਿੱਛੇ ਪੈ ਕੇ ਚੱਲਦੇ ਆ। ਅਸੀਂ ਉਹ ਪੰਜ ਪੱਖਿਆਂ ਦੇ ਨਾਲ ਇੱਕ ਦਿਨ ਦੇ ਅੰਦਰ ਤੁਹਾਨੂੰ ਪਿੰਡ ਦਾ ਪਾਣੀ ਛੱਪੜ ਦਾ ਖਾਲੀ ਕਰਕੇ ਦਿਆ ਕਰਾਂਗੇ। ਤੁਹਾਨੂੰ ਹੁਣ ਕਿਸੇ ਕੰਨੀ ਝਾਕਣ ਦੀ ਜ਼ਰੂਰਤ ਨਹੀਂ। ਤੁਸੀਂ ਜਦੋਂ ਆਵਾਜ਼ ਮਾਰਿਆ ਕਰਨਗੇ, ਉਹ ਸੰਮਤੀ ਦੀ ਪ੍ਰਾਪਰਟੀ ਹੋਊ। ਬੀਡੀਪੀਓ ਦਫ਼ਤਰ ਦੇ ਵਿੱਚ ਹਰ ਸਮੇਂ ਪੰਜ ਪੱਖੇ ਸਟੈਂਡ ਤੇ ਲਾ ਕੇ ਖੜੇ ਹੋਣਗੇ। ਜਿਹੜੇ ਪਿੰਡ ਨੂੰ ਜ਼ਰੂਰਤ ਹੈ, ਆਪਣੇ ਟਰੈਕਟਰ ਲੈ ਕੇ ਆਓ, ਬੀਡੀਪੀਓ ਸਾਹਿਬ ਤੋਂ ਲਿਖਾ ਕੇ ਟਰੈਕਟਰ ਦੇ ਪਿੱਛੇ ਪੱਖਾ ਪਾ ਕੇ ਲੈ ਜਾਓ, ਆਪਣੇ ਪਿੰਡ ਦਾ ਟੋਭਾ ਖਾਲੀ ਕਰਕੇ ਔਰ ਆਪਣਾ ਪੱਖਾ ਉਰੇ ਦੁਆਰ ਤੇ ਛੱਡ ਜਾਓ। ਇੰਨੀ ਵਧੀਆ ਸਕੀਮ ਕਰ ਰਹੇ ਹਾਂ ਔਰ ਨਾ ਸਿਰਫ ਖੰਨੇ 'ਚ, ਪੂਰੇ ਪੰਜਾਬ 'ਚ ਹੁਕਮ ਜਾਰੀ ਕੀਤੇ ਨੇ ਜੀ। ਸੋ ਪੰਜ ਪੰਜ ਲੱਖ ਦੀ ਰਾਸ਼ੀ ਛੱਪੜਾਂ ਲਈ ਦਸ ਪਿੰਡਾਂ ਨੂੰ ਦੇਣ ਦੀ ਪ੍ਰਪੋਜ਼ਲ ਤਿਆਰ ਹੈ ਅਤੇ ਹੋਰ ਬਹੁਤ ਪਿੰਡਾਂ ਦੀ ਗ੍ਰਾਂਟ ਦੇਣ ਲਈ ਪ੍ਰਪੋਜ਼ਲ ਜਲਦ ਤਿਆਰ ਕੀਤੀ ਜਾਊਗੀ। ਅਸੀਂ ਉਹ ਪੰਜ ਪਿੰਡ ਜਿਹੜੇ ਪਿੰਡਾਂ 'ਚ ਛੱਪੜ ਦੀ ਪ੍ਰੋਬਲਮ ਬਹੁਤ, ਇੱਕ ਅਸੀਂ ਬਹੁਤ ਵਧੀਆ ਉਪਰਾਲਾ ਹੋਰ ਕਰ ਰਹੇ ਹਾਂ, ਇਹ ਅੱਜ ਤੱਕ ਨਹੀਂ ਹੋਇਆ ਹੋਣਾ ਖੰਨੇ 'ਚ। ਖੰਨੇ ਦੇ ਪਿੰਡਾਂ ਦਾ ਸੀਵਰੇਜ ਕਲੀਅਰ ਕਰਨ ਲਈ, ਕਿਉਂਕਿ ਪਿੰਡਾਂ ਦੇ ਵਿੱਚ ਸੀਵਰੇਜ ਜਿਹੜੇ ਪਏ ਹੋਏ ਨੇ ਉਹ ਜਾਮ ਹੋ ਜਾਂਦੇ ਨੇ, ਉਹਨੂੰ ਸਾਫ਼ ਕਰਨ ਦਾ ਕੋਈ ਹੱਲ ਨਹੀਂ ਸੀ। ਸ਼ਹਿਰ 'ਚ ਤਾਂ ਮੈਂ ਪ੍ਰੈਸ਼ਰ ਜੈਟ ਵਾਲੀ ਮਸ਼ੀਨ ਲਿਆਤੀ ਸੀ ਇਹਨਾਂ ਨੂੰ, ਪਰ ਪਿੰਡ 'ਚ ਨਹੀਂ ਸੀ। ਹੁਣ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਇਹ ਕਰਤਾ ਕਿ ਅਸੀਂ ਬਹੁਤ ਜਲਦੀ ਆਉਣ ਵਾਲੇ ਇੱਕ ਡੇਢ ਦੋ ਮਹੀਨੇ ਦੇ ਵਿੱਚ ਪਿੰਡ ਦੇ ਲਈ, ਪਿੰਡਾਂ ਦੇ ਲਈ ਇੱਕ ਪ੍ਰੈਸ਼ਰ ਜੈਟਿੰਗ ਮਸ਼ੀਨ ਅਸੀਂ ਉਰੇ ਲੈ ਕੇ ਆ ਰਹੇ ਹਾਂ, ਤਾਂ ਜੋ ਜਿਹੜੇ ਪਿੰਡਾਂ ਦਾ ਸੀਵਰੇਜ ਖੋਲ੍ਹਿਆ ਕਰਨਗੇ।
Aam Aadmi Party ਇਨਕਲਾਬ।
ਜਿੰਦਾਬਾਦ, ਜਿੰਦਾਬਾਦ। ਸਾਡੀ ਲੜਾਈ ਉਹਨਾਂ ਨਾਲ ਹੈ ਜਿਨ੍ਹਾਂ ਨੇ ਹਲਕੇ ਨੂੰ, ਪੰਜਾਬ ਨੂੰ ਨੋਚ ਨੋਚ ਕੇ ਗਿੱਧਾ ਵਾਂਗ ਖਾਧਾ। ਇਹਨਾਂ ਨੂੰ ਪਚ ਨਹੀਂ ਰਿਹਾ ਕਿ ਆਮ ਘਰ ਦਾ ਮੁੰਡਾ ਸਰਪੰਚ ਕਿੱਥੋਂ ਬਣ ਗਿਆ। ਇਹਨਾਂ ਨੂੰ ਪਚ ਨਹੀਂ ਰਿਹਾ ਆਮ ਘਰ ਦੀ ਧੀ ਪੰਚ ਕਿਵੇਂ ਬਣ ਗਈ। ਇਹ ਤਾਂ ਕਹਿੰਦੇ ਸਾਡੀ ਬੰਦੇ ਚਾਹੀਦੇ ਨੇ, ਸਾਤੋਂ ਸਿਵਾ ਬੰਦੇ ਨਹੀਂ ਚਾਹੀਦੇ। ਇਹਨਾਂ ਨੂੰ ਪਚ ਨਹੀਂ ਰਿਹਾ ਕਿ ਪਹਿਲਾਂ ਆਮ ਘਰ ਦਾ ਮੁੰਡਾ ਐਮ ਐਲ ਏ ਕਿਵੇਂ ਬਣ ਗਿਆ, ਫਿਰ ਰਹਿੰਦਾ ਖੂੰਹਦਾ ਮੁੱਖ ਮੰਤਰੀ ਸਾਹਿਬ ਦੀ ਐਡੀ ਕਿਰਪਾ ਹੋ ਗਈ, ਇਹਨਾਂ ਦੇ ਗਲੇ ਤੋਂ ਹੀ ਨਹੀਂ ਥੱਲੇ ਜਾ ਰਿਹਾ ਕਿ ਛੇ ਵਿਭਾਗਾਂ ਦਾ ਮੰਤਰੀ ਕਿਵੇਂ ਬਣ ਗਿਆ। ਇਹ ਪਚ ਨਹੀਂ ਰਿਹਾ। ਐਸਿਡਿਟੀ ਇੰਨੀ ਹੋਈ ਪਈ ਹੈ, ਉਲਟੀਆਂ ਕਰਦੇ ਫਿਰਦੇ ਨੇ। ਗੱਲ ਸਮਝੋ, ਇਹ ਮੰਤਰੀ ਰਹੇ ਨੇ ਛੇ ਮਹੀਨੇ ਲਈ, ਉਹ ਵੀ ਇੱਕ ਵਿਭਾਗ ਦੇ। ਉਦੋਂ ਪਾਰਟੀ ਹਾਈ ਕਮਾਂਡ ਨੇ, ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਐਡੀ ਕਿਰਪਾ ਕਰਤੀ ਕਿ ਛੇ ਵਿਭਾਗ ਦਿੱਤੇ ਤੇ ਮੈਨੂੰ ਕਿਹਾ ਇੱਕੋ ਸ਼ਰਤ ਹੈ, ਇਮਾਨਦਾਰੀ ਨਾਲ ਚਲਾਈ, ਪੰਜਾਬ ਦਾ ਸੁਧਾਰ ਕਰੀ। ਸੋ ਇਸ ਕਰਕੇ ਹੁਣ ਭਾਈ ਇਹਨਾਂ ਦੀਆਂ ਤਾਂ ਨੀਂਦਾਂ ਹਰਾਮ ਹੋਣੀਆਂ ਹੀ ਸੀਗੀਆਂ। ਗੱਲ ਸਮਝੋ, ਇਹਨਾਂ ਦਾ ਤਾਂ ਇਹਨਾਂ ਦਾ ਤਾਂ ਪਾਚਨ ਕਿਰਿਆ ਖਰਾਬ ਹੋਣੀ ਸੀ। ਸੋ ਮੈਂ ਇਹ ਵੀ ਕਹਿਣਾ ਚਾਹੁੰਦਾ, ਇਹਨਾਂ ਨੂੰ ਚਾਹੀਦਾ ਕਿ ਜੇਬ 'ਚ ਹਾਜਮੋਲਾ ਦੀ ਡੱਬੀ ਰੱਖਿਆ ਕਰਨ, ਜਦੋਂ ਮਨ ਕੱਚਾ ਜਿਹਾ ਹੋਵੇ ਇੱਕ ਗੋਲੀ ਕੱਢ ਕੇ ਖਾ ਲਿਆ ਕਰੋ, ਕਿਉਂਕਿ ਰਾਤ ਨੂੰ ਵੀ ਸੌਂ ਤੇ ਦਿਖੀ ਜਾਂਦਾ ਇਹਨਾਂ ਨੂੰ। ਸਵੇਰੇ ਉੱਠ ਕੇ ਸ਼ੁਰੂ ਹੋ ਜਾਂਦਾ ਤਰਨਪ੍ਰੀਤ ਸਿੰਘ ਸੌਂ ਮੇਰੇ ਖਿਲਾਫ ਪ੍ਰੈਸ। ਜੇ ਕਿਤੇ ਆ ਸਾਬਕਾ ਮੰਤਰੀ ਹਫ਼ਤੇ 'ਚ ਇੱਕ ਪ੍ਰੈਸ ਕਾਨਫਰੰਸ ਮੇਰੇ ਖਿਲਾਫ ਨਾ ਕਰੇ, ਮੈਨੂੰ ਲੱਗਦਾ ਉਹਨੂੰ ਸ਼ਾਮ ਨੂੰ ਚੜ੍ਹਨੀ ਬੰਦ ਹੋ ਜਾਂਦੀ ਹੈ। ਦੇਖੋ ਤੁਸੀਂ, ਮੈਂ ਖੰਨੇ ਨੂੰ ਤੁਹਾਡੇ ਚੰਗੁਲ ਚੋਂ ਆਜ਼ਾਦ ਕਰਨ ਨੂੰ ਫਿਰਦਾ, ਕੀ ਕਰਾਂ, ਮੇਰੀ ਮਜਬੂਰੀ ਹੈ, ਤੁਹਾਡੇ ਚੱਕਰਾਂ 'ਚ ਫੇਰ ਕੋਈ ਨਾ ਕੋਈ ਫਸ ਜਾਂਦਾ। ਮੈਂ ਤਾਂ ਖੰਨੇ ਨੂੰ, ਮੇਰਾ ਇੱਕੋ ਮਿਸ਼ਨ ਹੈ, ਇੱਕੋ ਮਿਸ਼ਨ ਹੈ ਕਿ ਖੰਨੇ ਨੂੰ ਇਹਨਾਂ ਚੋਰਾਂ ਦੇ ਚੰਗਲ ਤੋਂ ਆਜ਼ਾਦ ਕਰਾਉਣਾ। ਉਹਦੇ ਲਈ ਚਾਹੇ ਦੋ ਸਾਲ ਲੱਗ ਜਾਣ, ਪੰਜ ਸਾਲ ਲੱਗ ਜਾਣ, ਦਸ ਸਾਲ ਲੱਗ ਜਾਣ, ਇਹਨਾਂ ਤੋਂ ਆਜ਼ਾਦੀ ਦਿਵਾਉਣੀ ਹੈ ਖੰਨੇ ਨੂੰ। ਔਰ ਇਸ ਟੀਚੇ 'ਚ
ਆਮ ਆਦਮੀ ਪਾਰਟੀ ਇਨਕਲਾਬ ਸਰਦਾਰ ਤਰਨਪ੍ਰੀਤ ਸਿੰਘ ਸੋਹਣ।
ਔਰ ਇਸ ਮਿਸ਼ਨ 'ਚ, ਇਸ ਖੰਨਾ ਚੋਰ ਮੁਕਤ ਮਿਸ਼ਨ 'ਚ, ਆਪਾਂ ਮਿਸ਼ਨ ਦਾ ਨਾਮ ਰੱਖ ਲੈਂਦੇ ਹਾਂ ਖੰਨਾ ਚੋਰ ਮੁਕਤ ਮਿਸ਼ਨ। ਇਸ ਖੰਨਾ ਚੋਰ ਮੁਕਤ ਮਿਸ਼ਨ 'ਚ ਤੁਸੀਂ ਸਾਰਿਆਂ ਨੇ ਸਾਥ ਦੇਣਾ ਮੇਰਾ।